जी सर, सर, क्या अपडेट है अब?
ਦੇਖੋ ਜੀ, ਜਿਵੇਂ ਕਿ ਆਪਣੇ ਕੈਚਮੈਂਟ ਏਰੀਆਜ਼, ਹਿੱਲੀ ਏਰੀਆਜ਼ 'ਚ ਜਿਸ ਤਰ੍ਹਾਂ ਮੀਂਹ ਪੈ ਰਿਹਾ, ਪਿਛਲੇ ਲਗਾਤਾਰ 24 ਘੰਟਿਆਂ ਤੋਂ ਪੈ ਰਿਹਾ ਤੇ ਅੱਗੇ ਵੀ ਅਨੁਮਾਨ ਹੈ, ਤੇ ਸਾਡੇ ਕੋਲ ਜਿਹੜੀ ਖਬਰ ਹੈ, ਉਹ ਜਿਹੜਾ ਪ੍ਰੈਸ ਰਿਲੀਜ਼ ਸਾਨੂੰ ਮਿਲਦਾ ਹੈਗਾ, ਉਹਦੇ ਵਿੱਚ ਰੋਪੜ ਹੈੱਡਵਰਕ ਤੋਂ ਹੁਣ ਇਸ ਵੇਲੇ 1,14,000 ਕਿਊਸੈਕ ਪਾਣੀ ਜਿਹੜਾ ਛੱਡਿਆ ਜਾ ਰਿਹਾ, ਜਿਹੜਾ ਕਿ ਸਵੇਰੇ ਤੱਕ ਸਾਡਾ ਜਿਹੜਾ ਫਿਲੌਰ ਹੈੱਡਵਰਕ ਹੈ ਤੇ ਗਿੱਦੜਪਿੰਡੀ ਜਿਹੜਾ ਸਾਡਾ ਉੱਥੇ ਬਰਾਜ ਹੈ, ਉੱਥੇ ਪਹੁੰਚਣ ਦੀ ਉਮੀਦ ਹੈ। ਹੁਣ ਜਦੋਂ ਆਪਣਾ ਇੰਨਾ ਪਾਣੀ ਆ ਰਿਹਾ, ਉਹਦੇ ਵਿੱਚ ਕੁਝ ਹੋਰ ਸਾਡੇ ਜਿਹੜੇ ਉਹ ਕਹਿ ਲਓ, ਡਰੇਨਸ ਕਹਿ ਲਓ ਜਾਂ ਰਿਵੂਲੇਟਸ ਕਹਿ ਲਓ, ਉਹਦਾ ਪਾਣੀ ਵੀ ਉਹਦੇ ਵਿੱਚ ਐਡ ਹੋਣਾ। ਸਾਨੂੰ ਉਮੀਦ ਹੈ ਕਿ ਸਵੇਰੇ ਲਗਭਗ 12 ਘੰਟੇ ਬਾਅਦ, ਹੁਣ ਜੇ 6 ਵਜੇ ਦਾ ਟਾਈਮ ਹੈ, ਸਵੇਰੇ 6 ਵਜੇ ਤੋਂ ਬਾਅਦ ਜਿਹੜਾ ਪਾਣੀ ਹੈ ਉੱਥੇ ਪਹੁੰਚੂਗਾ ਫਿਲੌਰ ਤੇ ਗਿੱਦੜਪਿੰਡੀ ਤੋਂ। ਸਵੇਰ ਸਾਡੇ ਸਾਰੇ ਵੀ ਜਿਹੜੀ ਜਿੰਨੀਆਂ ਵੀ ਟੀਮਾਂ, ਭਾਵੇਂ ਉਹ ਫਿਲੌਰ ਹੈ, ਗਿੱਦੜਪਿੰਡੀ ਹੈ, ਭਾਵੇਂ ਨਕੋਦਰ ਹੈ, ਉਹ ਟੀਮਾਂ ਸਾਡੀਆਂ ਉੱਥੇ ਮੌਜੂਦ ਨੇ। ਅਸੀਂ ਆਲਰੇਡੀ ਮੰਦਰ ਗੁਰਦੁਆਰਾਂ ਤੋਂ ਅਨਾਉਂਸਮੈਂਟਾਂ ਕਰਵਾਉਣੀ ਸ਼ੁਰੂ ਕਰ ਦਿੱਤੀਆਂ ਹੈ ਕਿ ਬਈ ਤੁਸੀਂ ਦਰਿਆ ਦੇ ਕੰਢਿਆਂ ਤੋਂ ਦੂਰ ਰਹੋ ਜਾਂ ਜਿੱਥੇ ਪਾਣੀ ਮਾਰ ਕਰਦਾ, ਅੱਗੇ ਵੀ ਵਲਨਰੇਬਲ ਪੁਆਇੰਟਸ ਜਿਵੇਂ ਪੁਰਾਣੇ ਹੁੰਦੇ ਹੈਗੇ, ਉਹਨਾਂ ਤੋਂ ਦੂਰ ਰਹੋ। ਅਸੀਂ ਸਾਡੀ ਜਿਹੜੀ ਡਰੇਨੇਜ ਮਹਿਕਮੇ ਦੀ ਤੇ ਪੰਚਾਇਤੀ ਰਾਜ ਦੀ ਟੀਮ ਹੈ, ਉਹ ਮਿੱਟੀ ਦੇ ਬੋਰੇ ਰੱਖ ਕੇ ਉੱਥੇ ਪੂਰੀ ਸਤਰਕ ਖੜ੍ਹੀਆਂ, ਰਾਤ ਨੂੰ ਵੀ ਖੜ੍ਹੀਆਂ ਰਹਿਣਗੀਆਂ। ਅਸੀਂ ਵੀ ਸਾਰੀ ਰਾਤ ਰਾਊਂਡ ਮਾਰਾਂਗੇ ਤੇ ਹੋ ਸਕਦਾ ਪਾਣੀ ਇਹ ਸਾਡਾ ਨਿਕਲ ਵੀ ਜਾਵੇ ਜਿਹੜਾ ਆ ਰਿਹਾ, ਬਟ ਸਾਨੂੰ ਸਾਰਿਆਂ ਨੂੰ ਸਤਰਕ ਰਹਿਣ ਦੀ ਲੋੜ ਹੈ। ਜਿਹੜੀ ਹੁਣ ਇਹ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਇਹ ਮੈਸੇਜ ਜਿਹੜਾ ਉੱਥੇ ਪਿੰਡਾਂ 'ਚ ਪਹੁੰਚੇ ਤੇ ਸਾਡੇ ਅਫਸਰ ਸਾਹਿਬਾਨ ਤੇ ਸਾਡੇ ਸਾਰੇ ਮੁਲਾਜ਼ਮ ਉਹ ਵੀ ਦੱਸਦੇ ਪਏ ਨੇ ਕਿ ਆਪਣੇ ਜਿਹੜਾ ਸਤਲੁਜ ਦਰਿਆ ਦੇ ਕੰਢੇ ਜਿਹੜਾ ਹੈ, ਉੱਥੋਂ ਆਪਾਂ ਥੋੜ੍ਹਾ ਦੂਰ ਰਹੀਏ। ਜਿਹੜੇ ਸਾਡੇ ਹੋਰ ਵੀ ਜੋ ਡਰੇਨ ਜਾ ਰਹੀਆਂ, ਭਾਵੇਂ ਬੇਈਂ ਡਰੇਨ ਜਾ ਰਹੀ ਹੈ, ਭਾਵੇਂ ਕੋਈ ਹੋਰ ਸਾਡੀ ਕਾਲਾ ਸਿੰਘਾ ਡਰੇਨ ਜਾ ਰਹੀ ਹੈ, ਉੱਥੇ ਵੀ ਮੀਂਹ ਕਰਕੇ, ਕਿਉਂਕਿ ਹੁਣ ਰਾਤ ਨੂੰ ਫਿਰ ਮੀਂਹ ਪੈਣਾ ਹੈਗਾ, ਜਿਹੜਾ ਵੈਦਰ ਅਪਡੇਟ ਦਿਖਾ ਰਿਹਾ, ਉਹਦਾ ਅਨੁਮਾਨ ਆ ਰਿਹਾ ਹੈਗਾ, ਤੇ ਰਾਤ ਨੂੰ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਾ ਹੋਵੇ ਕਿ ਕਿਸੇ ਨੂੰ ਜਾਨ ਦੀ ਕੋਈ ਨੁਕਸਾਨ ਹੋਵੇ। ਇਸ ਲਈ ਇਹ ਮੈਸੇਜ ਪਹੁੰਚਾਉਣਾ ਬੜਾ ਜ਼ਰੂਰੀ ਹੈ ਕਿ ਆਪਾਂ ਜਿਹੜਾ ਕੰਢਿਆਂ ਤੋਂ ਦੂਰ ਰਹੀਏ ਤੇ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਸਾਡੀ ਜਿਹੜੀ ਪ੍ਰਸ਼ਾਸਨ ਦੀ ਟੀਮ ਆ, ਉੱਥੇ ਹੀ ਸਾਡੇ ਨਾਲ ਹੀ ਮੌਜੂਦ ਹੋਣਗੀਆਂ, ਉਹਨਾਂ ਦੀ ਆਪਾਂ ਮਦਦ ਲਈਏ। ਅਸੀਂ ਜਿਹੜੀ ਨੈਸੈਸਰੀ ਰਾਹਤ ਸਮੱਗਰੀ ਹੈ, ਕੋਈ ਬੋਟਸ ਹੈ, ਕੋਈ ਪਸ਼ੂਆਂ ਦਾ ਚਾਰਾ ਹੈ, ਕੋਈ ਦਵਾਈਆਂ ਹੈ, ਸਾਡੇ ਜਿਵੇਂ ਮੈਂ ਦੱਸਿਆ ਸੀ ਰਿਲੀਫ ਸੈਂਟਰ ਵੀ ਅਸੀਂ ਐਸਟੈਬਲਿਸ਼ ਕੀਤੇ ਆ, ਲਗਭਗ 54 ਰਿਲੀਫ ਸੈਂਟਰ ਸਾਡੇ ਆਲਰੇਡੀ ਐਸਟੈਬਲਿਸ਼ਡ ਹੈ, ਉਹ ਵੀ ਅਸੀਂ ਐਕਟੀਵੇਟ ਕਰਾਏ ਹੋਏ ਨੇ। ਉੱਥੇ ਤੁਹਾਨੂੰ ਪਹੁੰਚਾਇਆ ਜਾਊਗਾ। ਕੋਈ ਤੁਹਾਨੂੰ ਆ ਕੇ ਸੂਚਨਾ ਦਿੰਦਾ ਕਿ ਬਈ ਇਹ ਕੋਈ ਜਿਵੇਂ ਲੋ ਲਾਈਂਗ ਏਰੀਆ ਮੈਂ ਦੱਸ ਰਿਹਾ ਸੀਗਾ, ਉੱਥੇ ਪਾਣੀ ਆਇਆ ਸੀ, ਜੇ ਉੱਥੇ ਆ ਕੇ ਸਾਡੀ ਟੀਮਾਂ ਤੁਹਾਨੂੰ ਰੈਸਕਿਊ ਕਰਨ ਆਉਂਦੀਆਂ ਤੇ ਉਹਨਾਂ ਦਾ ਸਹਿਯੋਗ ਦਿਓ। ਤੇ ਉਹਨਾਂ ਨੂੰ ਕਈ ਵਾਰੀ ਆਪਾਂ ਮੋਹ ਕਰ ਲੈਂਦੇ ਕਿ ਵੀ ਅਸੀਂ ਨਹੀਂ ਜਾਣਾ, ਅਸੀਂ ਤੁਹਾਨੂੰ ਸੁਰੱਖਿਅਤ ਉੱਥੋਂ ਲੈ ਕੇ ਜਾਵਾਂਗੇ। ਪੰਜਾਬ ਸਰਕਾਰ ਦੀ ਸਾਰੀ ਜਿਹੜੀ ਵੀ ਆਪਣੀ ਉੱਥੇ ਸਾਡੀ ਟੀਮ ਆਈ ਹੋਣੀ ਹੈ, ਤੇ ਵਾਪਸ ਜਦੋਂ ਪਾਣੀ ਲੱਥ ਜਾਣਾ ਹੈਗਾ ਤੇ ਵਾਪਸ ਛੱਡ ਕੇ ਵੀ ਆਵਾਂਗੇ।
ਪਰ ਲੋਕਾਂ 'ਚ ਡਰ ਰਹਿੰਦਾ ਕਿ ਪਿੱਛੋਂ ਦੀ ਸਮਾਨ ਚੋਰੀ ਹੋ ਜਾਏਗਾ, ਤਾਂ ਉਸ ਨੂੰ ਲੈ ਕੇ ਸੁਰੱਖਿਆ ਤੇ ਕਿਹੋ ਜਿਹਾ?
ਬਿਲਕੁਲ, ਕਿਉਂਕਿ ਮੈਂ ਸਿਰਫ ਸਾਡੀ ਸਿਵਲ ਪ੍ਰਸ਼ਾਸਨ ਦੀ ਟੀਮਾਂ ਇਹਦੇ ਵਿੱਚ ਨਹੀਂ ਹੈ, ਬਹੁਤ ਸਾਰੇ ਐਨਜੀਓਸ ਤੇ ਬਹੁਤ ਸਾਰੇ ਸਾਡੇ ਹੋਰ ਵੀ ਅਦਾਰੇ ਨਾਲ ਹੈ। ਪੰਜਾਬ ਪੁਲਿਸ ਜਿਹੜੀ ਸਾਡੀ ਹੁਣ ਦਿਹਾਤੀ ਖੇਤਰਾਂ ਦੇ ਵਿੱਚ ਸਾਡੇ ਐਸਐਸਪੀ ਸਾਹਿਬ ਨਾਲ ਲਗਾਤਾਰ ਰਾਬਤਾ ਚੱਲਦਾ ਪਿਆ ਹੈਗਾ, ਉਹ ਵੀ ਮੌਕੇ ਤੇ ਰਹਿਣੀ ਹੈ। ਜਾਂ ਸਿਰਫ ਆਪਾਂ ਇਨਸਾਨੀ ਜਾਨਾਂ ਦੀ ਗੱਲ ਕਰ ਰਹੇ ਹਾਂ, ਸਗੋਂ ਪਸ਼ੂਆਂ ਦੀ ਵੀ ਜਿਹੜੀ ਆਪਾਂ ਗੱਲ ਕਰਦੇ ਪਏ ਹਾਂ। ਸੋ ਇੰਨੇ ਇੰਤਜ਼ਾਮ ਕੀਤੇ ਜਾ ਰਹੇ ਨੇ ਤੇ ਕੀਤੇ ਵੀ ਜਾਣਗੇ ਕਿ ਇਹ ਸਾਰੀ ਜੋ ਇੱਕ ਉਹਨਾਂ ਦੇ ਮਨ ਦਾ ਭੈ ਹੈਗਾ ਕਿ ਬਈ ਅਸੀਂ ਜਿਹੜਾ ਹੈ ਉਹ ਨਹੀਂ ਇਹਦੇ ਵਿੱਚ ਮਤਲਬ ਚੋਰੀ ਹੋ ਜਾਣਾ ਜਾਂ ਕੁਝ ਹੋ ਜਾਣਾ, ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੈ। ਆਪਣੀ ਇੱਕ ਜਾਨ, ਮਨੁੱਖੀ ਦੇ ਪਸ਼ੂ ਦੀ ਜਾਨ ਬਚਾਉਣੀ ਬਹੁਤ ਜ਼ਰੂਰੀ ਹੈ। ਉਹਨੂੰ ਆਪਾਂ ਪਹਿਲ ਦਈਏ, ਪਿੱਛੇ ਜਿਹੜਾ ਸਮਾਨ ਆ ਉਹਦੀ ਵੀ ਰਾਖੀ ਇੰਸ਼ੋਰ ਕੀਤੀ ਜਾਵੇ।
ਕੋਈ ਆਰਮੀ ਦੀ ਵੀ ਸਹਾਇਤਾ ਲਿੱਤੀ ਜਾ ਰਹੀ ਹੈ ਸਰ?
ਦੇਖੋ, ਆਰਮੀ, ਐਨਡੀਆਰਐਫ ਤੇ ਐਸਡੀਆਰਐਫ ਸਾਰੇ ਹੀ ਸਟੈਂਡ ਬਾਏ ਤੇ ਸੀ, ਪਹਿਲਾਂ ਹੀ ਕੀਤੇ ਹੋਏ ਸੀ, ਕਿਉਂਕਿ ਜਿਸ ਤਰ੍ਹਾਂ ਦਾ ਪ੍ਰੈਡਿਕਸ਼ਨ ਸੀ ਵੈਦਰ ਦੀ, ਸਾਨੂੰ ਅਨੁਮਾਨ ਸੀ ਕਿ 1 ਦੀ ਸ਼ਾਮ ਨੂੰ ਜਾਂ 2 ਦੀ ਸਵੇਰੇ ਇਸ ਤਰ੍ਹਾਂ ਦੀ ਕੋਈ ਜਿਹੜੀ ਸਿਚੁਏਸ਼ਨ ਕ੍ਰੀਏਟ ਹੋ ਸਕਦੀ ਹੈ। They are already on stand by. ਮੇਰੀ ਹੁਣੇ ਵੀ ਸ਼ਾਮ ਨੂੰ ਇਹਨਾਂ ਨਾਲ ਹੀ ਜਿਹੜੀ ਹੈ ਅਸੀਂ ਉਹਨਾਂ ਨੂੰ ਕੰਟੈਕਟ ਕੀਤਾ, ਮੇਰੀ ਟੀਮ ਵੀ, ਕੰਟਰੋਲ ਰੂਮ ਵੀ ਉਹਨਾਂ ਨਾਲ ਕੰਟੈਕਟ ਕਰ ਰਿਹਾ ਹੈਗਾ। ਸਾਡੇ ਆਪਣੇ ਵੀ ਪ੍ਰਬੰਧ ਹੈਗੇ ਐਂਡ ਜੇ ਲੋੜ ਪਈ ਤੇ ਉਹਨਾਂ ਨੂੰ ਵੀ ਤੁਰੰਤ ਮੌਕੇ ਤੇ ਜਿਹੜਾ ਡਿਪਲੋਏ ਕੀਤਾ ਜਾਵੇਗਾ।
ਟੋਟਲ ਕਿੰਨੇ ਕਿਊਸਿਕ ਪਾਣੀ ਜਿਹੜਾ ਹੈ ਸਤਲੁਜ ਦਰਿਆ 'ਚ ਹੁਣ ਆਪਣੇ ਫਿਲੌਰ ਵਾਲੇ ਪਾਸੇ ਔਰ ਸ਼ਾਹਕੋਟ ਵਾਲੇ ਪਾਸੇ ਆਏਗਾ?
ਜਿਹੜਾ ਰੋਪੜ ਹੈਡਵਰਕ ਤੋਂ ਪਾਣੀ ਇਸ ਵੇਲੇ ਜੋ ਇਨਫੋਰਮੇਸ਼ਨ ਹੈ ਪਬਲਿਕ ਡੋਮੇਨ 'ਚ, 1,14,000 ਕਿਊਸਿਕ ਦੇ ਕਰੀਬ ਪਾਣੀ ਜਿਹੜਾ ਛੱਡਿਆ ਜਾ ਰਿਹਾ। ਜਦੋਂ ਫਿਲੌਰ ਤੇ ਗਿੱਦੜਪਿੰਡੀ ਪਹੁੰਚਦਾ, ਨਾਲ ਹੋਰ ਵੀ ਛੋਟੇ ਛੋਟੇ ਜਿਹੜੇ ਆਪਣੇ ਰਿਵੂਲੇਟ ਜਾਂ ਡਰੇਨ ਜਿਵੇਂ ਕਹਿੰਦੇ ਆ, ਉਹਦਾ ਪਾਣੀ ਵੀ ਉਹਦੇ ਵਿੱਚ ਸ਼ਾਮਲ ਹੋ ਜਾਂਦਾ। ਤੋ 1.25 ਤੋਂ 1.5 ਲੱਖ ਕਿਊਸੈਕ ਇਹ ਸਵੇਰੇ ਪਹੁੰਚਣ ਦੀ ਜਿਹੜਾ ਇਹਦੇ ਵਿੱਚ ਅਨੁਮਾਨ ਹੈ। ਸੋ ਯੈਸ, ਇਹਦੇ ਵਿੱਚ ਇੱਕ ਆਪਾਂ ਨੂੰ ਐਡਵਾਈਜ਼ਰੀ ਤਾਂ ਹੀ ਮੈਂ ਤੁਹਾਡੇ ਰਾਹੀਂ ਜਾਰੀ ਕਰ ਰਿਹਾ, ਬਹੁਤ ਜ਼ਿਆਦਾ ਸਤਰਕ ਰਹਿਣ ਦੀ ਲੋੜ ਹੈ। ਅਸੀਂ ਕੋਸ਼ਿਸ਼ ਕਰਾਂਗੇ ਕਿ ਕੋਈ ਇਸ ਤਰ੍ਹਾਂ ਦਾ ਬਿਲਕੁਲ ਪਾਣੀ ਜਿਹੜਾ ਆਰਾਮ ਨਾਲ ਨਿਕਲ ਜਾਵੇ, ਪਰ ਜੇ ਬਾਈ ਚਾਂਸ ਕੋਈ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਹੈ ਕਿ ਪਾਣੀ ਜਿਹੜਾ ਹੈਗਾ ਪਿੰਡਾਂ ਦੇ ਵਿੱਚ ਆ ਜਾਂਦਾ ਹੈ, ਤੇ ਸਾਡੀ ਟੀਮਾਂ ਜਿਹੜੀਆਂ ਉਹ ਪਿੰਡਾਂ ਦੇ ਵਿੱਚ ਪੂਰੀ ਤਰ੍ਹਾਂ ਮੁਸਤੈਦ ਨੇ ਤੇ ਉਹ ਚੰਗੀ ਤਰ੍ਹਾਂ ਜਿਹੜੇ ਲੋਕਾਂ ਦੀ ਰਾਖੀ ਵੀ ਕਰਨਗੇ।
ਜੀ ਸਰ, ਹਿੰਦੀ ਚ।